ਭੈਣ ਜੀ, ਕੀ ਨਾਮ ਔਰ ਕੀ ਗੱਲਬਾਤ ਹੋਈ?
ਸ਼ੁਭਲਤਾ।
ਕਿਸ ਤਰ੍ਹਾਂ ਕੀ ਗੱਲ ਹੋਈ ਸਾਰੀ?
ਮੈਂ ਤਾਂ ਸੈਣੀ ਗੈਸਟ ਹਾਊਸ ਲਗਵਾਉਂਦੀ ਪਈ ਤੇ ਮੇਰਾ ਮੈਂ ਇੱਦਾਂ ਹੱਥ 'ਚ ਫੜਿਆ ਹੋਇਆ ਸੀ ਤੇ ਵਿੱਚ ਉਹਦੇ ਮੋਬਾਈਲ ਸੀਗਾ ਤੇ ਵਿੱਚ ਪੈਸੇ ਵੀ ਹੈਗੇ ਆ।
ਬੈਗ ਵੀ ਪ੍ਰੀਮੀਅਮ ਹੈ, ਬੈਗ ਪਰਸ ਵੀ ਵਧੀਆ ਵਾਲਾ ਸੀ ਉਹਦਾ।
ਤੇ ਉਹ ਬਸ ਉਹ ਖੋਹ ਕੇ ਲੈ ਗਏ ਮਿੰਟ 'ਚ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ।
ਕਿੰਨੇ ਪੈਸੇ ਭੈਣ ਜੀ?
4,500 ਰੁਪਇਆ ਵਿੱਚ ਤੇ ਮੋਬਾਈਲ।
ਜਿਹੜੇ ਬਾਈਕ ਤੇ ਲੜਕੇ ਸੀ ਉਹ ਮੋਨੇ ਸਰਦਾਰ, ਕੀ ਉਹਨਾਂ ਹੁਲੀਆ ਕਿੱਦਾਂ ਦਾ?
ਮੋਨੇ ਹੀ ਸੀਗੇ ਲੱਗਦੇ ਪਏ, ਮੋਨੇ ਹੀ ਸੀ।
ਮੋਨੇ।
ਬੜੀ ਸਪੀਡ ਨਾਲ, ਬੜੀ ਫਾਸਟ ਜਾਂਦੇ ਪਏ ਸੀਗੇ।
ਹੂੰ।
ਹਾਂਜੀ, ਮੈਂ ਇਕੱਲੀ ਸੀਗੀ।
ਵਿੱਚ ਉਹ ਮੁੰਦਰੀਆਂ ਤਾਂ ਨਹੀਂ ਹੈਗੀਆਂ ਉਹਦੀਆਂ?
ਨਹੀਂ ਨਹੀਂ, ਮੁੰਦਰੀ ਮੁੰਦਰੀ ਕੁਛ ਨਹੀਂ ਹੈ।
ਕੀ ਖੋਇਆ ਤੁਹਾਡੇ ਕੋਲ? ਪਰਸ ਖੋਇਆ ਵਾ?
ਹਾਂਜੀ, ਪਰਸ ਖੋਇਆ।
17,000 ਰੁਪਇਆ ਸੀ, ਬੇਟੀ ਦਾ ਵਿਆਹ ਆ।
ਕੈਸ਼ ਵਗੈਰਾ ਕੁਛ ਹੈ?
4,500 ਰੁਪਇਆ ਸੀ ਤੇ ਮੋਬਾਈਲ।
ਮੋਬਾਈਲ ਤੇ ਪੈਸੇ।
ਹਾਂਜੀ।
ਤੁਸੀਂ ਬਾਜ਼ਾਰ ਗਏ ਹੋਏ?
ਹਾਂਜੀ ਹਾਂਜੀ।
ਫਿਰ ਮਤਲਬ ਪਿੱਛੇ ਕੋਈ ਗਿਆ ਤੇ ਮੁੰਡੇ ਮਾਂਡੇ ਕਹਿੰਦੇ ਪਿੱਛੇ ਵੀ ਗਏ ਆ।
ਹਾਂ, ਕਾਫੀ ਜਣੇ ਉਹਨਾਂ ਦੇ ਮਗਰ ਦੌੜੇ ਆ, ਪਰ ਉਹ ਕਾਬੂ ਨਹੀਂ ਆਏ।
ਤੁਹਾਡਾ ਮੋਬਾਈਲ ਵੀ ਹੈ ਨਾ ਜੀ?
ਹਾਂਜੀ, ਮੋਬਾਈਲ ਵਿੱਚ ਹੀ।
ਠੀਕ ਹੈ। ਆਪਣਾ ਔਰ ਕੀ ਅੱਜ ਗੱਲਬਾਤ ਹੋਈ ਹੈ ਜੀ?
ਵਿਜੇ ਕੁਮਾਰ ਆ ਮੇਰਾ ਨਾਮ, ASI ਹਾਂ ਮੈਂ।
ਜੀ।
ਮੈਂ ਇੱਥੇ ਪੋਸਟਡ ਹਾਂ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੇ ਕੋਰਟ 'ਚ, ਨਾਇਬ ਕੋਰਟ ਕਚਹਿਰੀਆਂ 'ਚ।
ਜੀ।
ਮੇਰੀ ਵਾਈਫ ਕੁਝ ਆਪਣਾ ਸਮਾਨ ਲੈਣ ਲਈ ਹੁਣੇ ਘਰੋਂ ਨਿਕਲੇ ਸੀਗੇ ਅੱਧਾ ਘੰਟਾ ਪਹਿਲਾਂ, ਤੇ ਉਧਰੋਂ ਸਮਾਨ ਲੈ ਕੇ ਆ ਰਹੇ ਸੀ ਆਪਣੇ ਪੈਦਲ ਹੀ, ਤੇ ਉਹ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ, ਕੁਝ ਨਗਦੀ ਉਹਦੇ ਵਿੱਚ 4,500 ਰੁਪਈਆ, ਹੋਰ ਕੀ ਸੀ ਉਹਦੇ 'ਚ,
ਹੂੰ। ਹੂੰ।
4,500 ਮੋਬਾਈਲ।
ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ, ਤੇ ਉਹ ਖੋਹ ਕੇ ਤੇ ਲੈ ਗਏ ਨੇ।
ਹੂੰ।
ਦੋ ਮੁੰਡੇ ਦੱਸ ਰਹੇ ਨੇ, ਦੋ ਮੁੰਡੇ ਆਪਣੇ ਹੈਗੇ ਸੀ ਮੁੰਡੇ ਨੌਜਵਾਨ
ਹੂੰ।
ਮੋਟਰਸਾਈਕਲ।
ਸਪਲੈਂਡਰ ਮੋਟਰਸਾਈਕਲ 'ਤੇ, ਤੇ ਮੂੰਹ ਬੰਨੇ ਸੀ ਉਹਨਾਂ ਨੇ।
ਜਹਾਜ਼ ਚੌਂਕ ਨੂੰ ਭੱਜੇ ਭਾਜੀ ਉਹ?
ਉਹ ਹਨੂੰਮਾਨ ਚੌਂਕ ਤੋਂ ਇੱਧਰੋਂ ਆਏ ਤੇ ਜਹਾਜ਼ ਚੌਂਕ ਨੂੰ ਗਏ।
ਨਹੀਂ, ਇੱਧਰ ਨੂੰ ਗਏ ਜਹਾਜ਼ ਚੌਂਕ।
ਜਹਾਜ਼ ਚੌਂਕ ਨੂੰ ਭੱਜੇ।
ਹਾਂਜੀ।
ਕਿਸੇ ਕੋਈ ਲਿਖਾਈ ਰਿਪੋਰਟ ਵਗੈਰਾ ਜਾਂ ਮੌਕੇ ਤੇ ਪਹੁੰਚੇ ਹੋ ਜੀ?
ਨਹੀਂ, ਮੈਂ ਤੇ ਅਜੇ ਸਿਰਫ ਸੁਣ ਕੇ ਅਜੇ ਮੌਕੇ 'ਤੇ ਆਇਆ ਹੀ ਹਾਂ ਜੀ।
ਠੀਕ ਹੈ ਜੀ।
ਹਾਂਜੀ, ਉੱਦਾਂ ਕੰਟਰੋਲ ਰੂਮ 'ਤੇ ਇੰਟੀਮੇਸ਼ਨ ਦਿੱਤੀ ਹੈ ਮੈਂ
ਬਾਜ਼ਾਰ
ਹੂੰ।
ਫੋਨ 'ਤੇ।
ਕੋਈ ਕੰਮ ਗਏ ਹੋਏ ਬਾਜ਼ਾਰ?
ਹਾਂਜੀ, ਸ਼ੋਪਿੰਗ ਕਰ ਰਹੇ ਸੀ, ਭਤੀਜੀ ਦਾ ਵਿਆਹ ਆ
ਬਾਜ਼ਾਰ ਕੋਈ ਕੰਮ?
ਅੱਛਾ ਜੀ।
ਤੇ ਉਹਦਾ ਕੋਈ ਆਪਣਾ ਜਿਹੜਾ ਸਮਾਨ ਸਮੂਨ ਕੋਈ ਲੈਣਾ ਸੀ ਇਹਨਾਂ ਨੇ ਮਾੜਾ ਮੋਟਾ, ਉਹ ਲੈਣ ਗਏ ਬਾਜ਼ਾਰ।
ਇਕੱਲੇ ਹੀ ਜਾਂ ਹੈਗਾ ਸੀ ਨਾਲ ਕੋਈ ਇਹਨਾਂ ਦੇ?
ਇਕੱਲੇ ਇਕੱਲੇ ਸੀਗੇ। ਹਾਂ।
ਠੀਕ ਹੈ ਜੀ। ਕੀ ਨਾਮ ਆਪਣਾ ਬ੍ਰਦਰ ਔਰ ਕੀ ਗੱਲਬਾਤ ਹੋਈ ਹੈ?
ਹਾਂ ਹਾਂਜੀ ਸਰ, ਮੇਰਾ ਨਾਮ ਜੋਬਨਦੀਪ ਸਿੰਘ ਆ, ਜ਼ਿਲ੍ਹਾ ਮੇਰਾ ਅੰਮ੍ਰਿਤਸਰ ਆ। ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖੱਤਰੀ ਭਵਨ ਕੋਲ।
ਹੂੰ।
ਇੱਥੇ ਖੜ੍ਹਾ ਆਪਣੇ ਪਲੰਬਰ ਪਾਈਪ ਪਾ ਰਿਹਾ ਸੀ ਅਤੇ ਉੱਥੇ ਖੜ੍ਹਾ ਅਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ। ਮੈਂ ਕਿਹਾ ਵੀ ਸ਼ਾਇਦ ਐਕਸੀਡੈਂਟ ਹੋ ਗਿਆ ਹੈ। ਉਹਨਾਂ ਦਾ ਦੁਪੱਟਾ ਵਗੈਰਾ ਨੀਚੇ ਡਿੱਗਾ ਸੀ। ਅਸੀਂ ਭੱਜੇ ਆਏ ਹਾਂ, ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ। ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਡਰ ਮੋਟਰਸਾਈਕਲ 'ਤੇ, ਮੇਰਾ ਪਰਸ ਖੋਹ ਕੇ ਲੈ ਗਏ ਆ, ਫੋਨ ਸੀ ਵਿੱਚ ਅਤੇ ਕੁਝ ਉਹਨਾਂ ਦਾ ਕੈਸ਼ ਸੀ। ਹਾਂਜੀ, ਅਤੇ ਫਿਲਹਾਲ ਉਹਨਾਂ ਕੋਲ ਫੋਨ ਵੀ ਨਹੀਂ ਹੈਗਾ। ਕਿਸੇ ਦਾ ਫੋਨ ਲੈ ਕੇ ਉਹਨਾਂ ਘਰ ਕਾਲ ਕੀਤੀ ਆ ਅਤੇ ਹੁਣ ਉਹਨਾਂ ਦੇ ਘਰ ਦੇ ਪਹੁੰਚੇ ਆ।
ਮਗਰ ਵੀ ਭੱਜੇ ਮੁੰਡੇ?
ਹਾਂਜੀ, ਫਿਲਹਾਲ ਜੀ ਦੱਸਿਆ ਇੱਥੇ ਮੁੰਡੇ ਰੁਕੇ ਸੀ ਬਾਈਕ ਵਾਲੇ, ਉਹਨਾਂ ਨੂੰ ਦੱਸਿਆ ਗਏ ਹੈਗੇ ਆ।
ਮਗਰ ਵੀ ਮੁੰਡੇ।
ਉਹ ਕਹਿੰਦੇ ਵੀ ਉੱਥੋਂ ਜਹਾਜ਼ ਚੌਂਕ ਤੋਂ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਚਲੇ ਗਏ ਆ।
ਇਹ ਕੀ ਹੁਲੀਆ ਕੀ ਉਹਨਾਂ ਦਾ ਮੁੰਡਿਆਂ ਦਾ ਮਾੜਾ ਮੋਟਾ ਆਈਡੀਆ?
ਹਾਂਜੀ ਸਰ, ਮੈਂ ਨਹੀਂ ਵੇਖਿਆ, ਮੈਂ ਸਿੱਧੇ ਉਹਨਾਂ ਲੇਡੀਜ਼ ਦੀ ਆਵਾਜ਼ ਸੁਣੀ ਆ। ਆਵਾਜ਼ ਸੁਣ ਕੇ ਮੈਂ ਸਿੱਧਾ ਲੇਡੀਜ਼ ਵੱਲ ਹੀ ਗਿਆ, ਮੈਨੂੰ ਮੋਟਰਸਾਈਕਲ ਵੱਲ ਧਿਆਨ ਹੀ ਨਹੀਂ ਪਿਆ।
ਜਦੋਂ ਚੀਕਾਂ ਮਾਰੀਆਂ ਉਹਨਾਂ ਨੇ?
ਹਾਂਜੀ, ਉਹਨਾਂ ਦੀ ਜਦੋਂ ਚੀਕ ਮਾਰੀ ਆ, ਮੈਂ ਲੇਡੀਜ਼ ਵੱਲ ਗਿਆ, ਮੈਂ ਕਿਹਾ ਸ਼ਾਇਦ ਐਕਸੀਡੈਂਟ ਵਗੈਰਾ ਹੈਗਾ ਕੋਈ, ਮੈਂ ਸਿੱਧਾ ਉੱਧਰ ਨੂੰ ਗਿਆ।
ਠੀਕ।
ਹਾਂਜੀ।